ਸੇਵਾ ਭਾਰਤੀ garhshankar ਦੇ ਦਫ਼ਤਰ ਵਿੱਚ ਚੱਲਣ ਵਾਲੀ ਡਿਸਪੈਂਸਰੀ ਵਿੱਚ ਲੋੜ ਅਨੁਸਾਰ ਦਵਾਈਆਂ ਦੀ ਪੂਰਤੀ ਅੱਜ ਸਮਾਜ ਸੇਵੀ ਸਵਿਤਾ ਲੰਬ ਵੱਲੋਂ ਕੀਤੀ ਗਈ। ਸੇਵਾ ਭਾਰਤੀ ਦੇ ਪ੍ਰਧਾਨ ਰਜਿੰਦਰ ਪ੍ਰਸਾਦ ਖੁਰਮੀ ਦੇ ਯਤਨਾਂ ਨਾਲ ਦਿੱਤੇ ਗਏ ਸਹਿਯੋਗ ਉਪਰੰਤ ਸੇਵਾ ਭਾਰਤੀ ਦੇ ਸਮੂਹ ਮੈਂਬਰਾਂ ਨੇ ਸਵਿਤਾ ਲੰਬ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਇਸ ਮੌਕੇ ਗੱਲਬਾਤ ਕਰਦੇ ਹੋਏ ਸਵਿਤਾ ਲੰਬ ਨੇ ਆਮ ਲੋਕਾਂ ਨੂੰ ਬੇਨਤੀ ਕੀਤੀ ਕਿ ਇਸ ਡਿਸਪੈਂਸਰੀ ਵਿੱਚ ਹਰ ਇੱਕ ਵਿਅਕਤੀ ਆਪਣੀ ਸਮਰੱਥਾ ਅਨੁਸਾਰ ਜ਼ਰੂਰ ਕੁਝ ਨਾ ਕੁਝ ਯੋਗਦਾਨ ਪਾਇਆ ਕਰੇ।
ਮੈਂ ਸਵਿਤਾ ਲੰਬ, ਰਾਮ ਸ਼ਰਨਮ ਦੀ ਇੱਕ ਦਾਸੀ। ਮੇਰੀ ਇਹੀ ਪ੍ਰਯਤਨ ਰਹੂਗਾ ਕਿ ਜਿਸ ਤਰ੍ਹਾਂ ਭਗਵਾਨ ਨੇ ਮੇਰੇ ਕੋਲ ਸੇਵਾ ਲਈ ਹੈ, ਮੇਰੇ ਵੀਰਾਂ ਕੋਲੋਂ ਵੀ ਇੱਦਾਂ ਹੀ ਸੇਵਾ ਲੈਣ ਤੇ ਸੇਵਾ ਭਾਰਤੀ ਨੂੰ ਹੋਰ ਉੱਚਾ ਲੈ ਕੇ ਜਾਣ ਤੇ ਸਾਰੇ ਇਹਨਾਂ ਦਾ ਸਹਿਯੋਗ ਕਰੋ। ਸਾਰੇ ਮਹੀਨਾ ਕੁਛ ਦਿਆ ਕਰੋ ਤਾਂ ਕਿ ਇਹ ਸਾ- ਡਿਸਪੈਂਸਰੀ ਜਿਹੜੀ ਹੈ ਖੂਬ ਅੱਗੇ ਵਧੇ ਔਰ ਬਹੁਤ ਸਾਰੇ ਲੋਕ ਇਹ ਤੋਂ ਫਾਇਦਾ ਲੈ ਸਕਣ ਔਰ ਖੂਬ ਰਾਮ ਦਾ ਨਾਮ ਜਪਣ। ਜੈ ਸ਼੍ਰੀ ਰਾਮ।
ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਸਾਡਾ ਬਹੁਤ ਹੀ ਵਧੀਆ ਉਪਰਾਲਾ ਭਾਬੀ ਸੱਤਾ ਰਾਣੀ ਸੱਤਾ ਲੰਬ ਜੀ ਨੇ ਕੀਤਾ, ਜੋ ਕਿ ਸਾਡੇ ਹੋਮਿਓਪੈਥੀ ਨੂੰ ਇਹਨਾਂ ਨੇ ਮੈਡੀਸਨ ਦਿੱਤੀਆਂ ਤੇ ਕੁਛ ਸਟੇਸ਼ਨਰੀ ਵੀ ਦਿੱਤੀ ਹੈ, ਜਿਸ ਦਾ ਸਾਰਿਆਂ ਨੂੰ ਲਾਭ ਹੋਏਗਾ। ਇਸ ਦੇ ਲਈ ਮੈਂ ਸੱਤਾ ਲੰਬ ਜੀ ਦਾ ਬਹੁਤ ਬਹੁਤ ਆਭਾਰੀ ਹਾਂ। ਇਹਨਾਂ ਦੇ ਬਾਰੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਦਿੰਦਾ ਹੋਇਆ ਮੈਂ ਇਹ ਕਹਿੰਦਾ ਕਿ ਇਹ ਸਮਾਜ ਦੇ ਵਿੱਚ ਅਨੇਕਾਂ ਹੀ ਸਮਾਜ ਸੇਵਾ ਦੇ ਕੰਮ ਕਰਦੇ ਨੇ ਤੇ ਇੱਕ ਰਾਮ ਸ਼ਰਨਮ ਦੇ ਸੰਕੀਰਤਨ ਮੰਡਲ ਦੇ ਮੁਖੀ ਨੇ ਤੇ ਲੋਕਾਂ ਦੀ ਬਹੁਤ ਹੀ ਸੇਵਾ ਕਰਦੇ ਨੇ। ਇਸ ਦੇ ਨਾਲ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਸੇਵਾ ਭਾਰਤੀ garhshankar ਵੱਲੋਂ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਸਾਨੂੰ ਵੀ ਇਹ ਮਦਦ ਦਿੰਦੇ ਨੇ। ਧੰਨਵਾਦ ਜੀ।